ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka ਦੇ ਉੱਤੇ। ਤੇ ਕਰਦੇ ਹਾਂ ਆਪਾਂ ਅੱਜ ਦਾ ਨਵਾਂ ਬਲੌਗ ਸ਼ੁਰੂ। ਤੇ ਮੇਰੇ ਮਾਰ ਤੁਸੀਂ ਦੇਖਦੇ ਹੋ ਕੱਪੜੇ ਪਏ ਨੇ, ਤੇ ਹੁਣ ਆਪਾਂ ਦੁਕਾਨ ਓਪਨ ਕਰ ਲਈ। ਹੁਣ ਲੱਗਦੇ ਹਾਂ ਕੱਪੜੇ ਚਿਣਨ ਨੂੰ, ਇੱਥੇ ਸੰਭਾਲਣ, ਤੇ ਇੱਥੇ ਲੱਗ ਜੂ ਕਾਫੀ ਟਾਈਮ। ਤੇ ਚਿਣਨ ਤੋਂ ਬਾਅਦ ਫੇਰ ਤੁਹਾਨੂੰ ਦਿਖਾਵਾਂਗੇ ਆਪਣੀ ਦੁਕਾਨ, ਤੇ ਫਿਰ ਤੁਹਾਨੂੰ ਰੋਜ਼ ਨਵੇਂ ਬਲੌਗ ਦੇ ਵਿੱਚ ਨਵੇਂ ਸੂਟ ਦਿਖਾਇਆ ਕਰਾਂਗੇ ਥੋੜ੍ਹੇ ਥੋੜ੍ਹੇ ਕਰਕੇ। ਤੇ ਕਰਦੇ ਹਾਂ ਜੀ ਹੁਣ ਸ਼ੁਰੂ ਫਿਰ ਆਪਾਂ ਕੰਮ। ਲਓ ਜੀ, ਕੱਪੜੇ ਆਪਾਂ ਚਿਣਤੇ ਸਾਰੇ, ਦੇਖੋ ਭਰ ਗਏ ਸਾਰੇ ਖਾਨੇ। ਤੇ ਹੁਣ ਹੌਲੀ ਹੌਲੀ ਤੁਹਾਨੂੰ ਰੋਜ਼ ਸੂਟ ਦਿਖਾਇਆ ਕਰਾਂਗੇ ਥੋੜ੍ਹੇ ਥੋੜ੍ਹੇ ਕਰਕੇ, ਤੇ ਕੁਝ ਸੂਟ ਅੱਜ ਵੀ ਦਿਖਾਵਾਂਗੇ। ਲਓ ਜੀ, ਅਸੀਂ ਆਏ ਹਾਂ ਇੱਕ ਕੰਮ ਗੁਰਦੁਆਰਾ ਸਾਹਿਬਜ਼ਾਦਾ ਅਜੀਤ ਸਿੰਘ ਤੇ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਚ। ਦੇਖੋ ਜੀ, ਕਿੰਨੀ ਸੋਹਣੀ ਇਮਾਰਤ ਬਣੀ ਹੋਈ ਹੈ ਗੁਰਦੁਆਰਾ ਸਾਹਿਬ ਦੀ। ਆਪਣੇ ਪਿੰਡ ਹੀ ਹੈ ਇਹ, ਰੋਡ ਦੇ ਉੱਤੇ। ਬਹੁਤ ਸੋਹਣੀ ਇਮਾਰਤ ਬਣੀ ਹੈਗੀ, ਬਹੁਤ ਵਧੀਆ। ਤੇ ਇੱਥੇ ਕੰਮ ਜਾਂਦੀ ਥੋੜ੍ਹਾ ਜਿਹਾ, ਤਾਂ ਕਰਕੇ ਆਏ। ਤੇ ਦੇਖੋ, ਇੱਧਰ ਪਾਲਕੀ ਸਾਹਿਬ ਲਈ ਕਮਰਾ ਬਣਿਆ ਹੋਇਆ, ਅੰਦਰ ਪਾਲਕੀ ਸਾਹਿਬ ਖੜੀ ਹੈਗੀ। ਤੇ ਆ ਮੂਹਰੇ ਡਿਊਟੀ ਬਣੀ ਹੈ ਰੋਡ ਦੇ ਉੱਤੇ। ਤੇ ਇੱਧਰ ਨਿਸ਼ਾਨ ਸਾਹਿਬ ਦੇਖੋ ਜੀ। ਇਹ ਨੀਚੇ ਹੈਗਾ ਜੀ ਲੰਗਰ ਹਾਲ, ਤੇ ਉੱਪਰ ਮਹਾਰਾਜ ਪ੍ਰਕਾਸ਼ ਨੇ, ਸੱਚਖੰਡ ਦਰਬਾਰ ਸਾਹਿਬ ਬਣਿਆ ਹੋਇਆ ਉੱਪਰ। ਦੇਖੋ, ਬਹੁਤ ਸ਼ਾਨਦਾਰ ਇਮਾਰਤ ਬਣੀ ਹੋਈ ਹੈ ਗੁਰਦੁਆਰਾ ਸਾਹਿਬ ਦੀ। ਇਹ ਹੈਗਾ ਜੀ ਮੇਨ ਰੋਡ ਮੇਰੇ ਪਿੰਡ ਦਾ, ਧੂਰੀ ਤੋਂ ਸ਼ੇਰਪੁਰ। ਇਹ ਰੋਡ ਦੇ ਉੱਤੇ ਬਣਿਆ ਹੋਇਆ ਗੁਰਦੁਆਰਾ ਸਾਹਿਬ। ਇਹ ਚਾਰ ਦੀਵਾਰੀ ਗੁਰਦੁਆਰਾ ਸਾਹਿਬ ਦੀ। ਤੇ ਆ ਬਣਿਆ ਮੂਹਰੇ ਡਿਊਟੀ ਕਹਿੰਦੇ ਆ ਸ਼ਾਇਦ, ਮੈਨੂੰ ਚੰਗੀ ਤਰ੍ਹਾਂ ਨਹੀਂ ਪਤਾ, ਸ਼ਾਇਦ ਡਿਊਟੀ ਹੀ ਕਹਿੰਦੇ ਨੇ ਇਹਨੂੰ। ਬਹੁਤ ਘੈਂਟ ਬਣੀ ਹੋਈ ਹੈ।
ਲਓ ਜੀ, ਆ ਗਏ ਘਰੇ ਆਪਾਂ।
ਉਹ ਅੰਦਰ ਆ ਜਾਂਦੀ ਆ ਕਣੀ ਤਾਂ ਗਈ ਆ, ਮੈਂ ਕਰਾ ਦਿੰਦਾ ਗੱਲ।
ਤੇ ਦੇਖੋ ਅੱਜ ਦਾ ਮੌਸਮ, ਅੱਜ ਫੇਰ ਹੁਣ ਬੱਦਲ ਹੋ ਗਏ ਕਾਫੀ
ਹੋਰ ਠੀਕ ਹੋ ਬਾਈ? ਸਾਰਾ ਪਰਿਵਾਰ ਵਧੀਆ ਠੀਕ? ਹੋਰ ਸਾਰੇ ਵਧੀਆ ਤੇ ਹਾਂ, ਹੋਰ ਡੈਡੀ ਠੀਕ ਆ?
ਤੇ ਹਵਾ ਚੱਲਦੀ ਹੈ ਠੰਡੀ ਠਾਰ।
ਅੱਛਾ, ਰਾਵਲਾ ਸ਼ੂਗਰ।
ਲਓ ਜੀ, ਜਿਹੜੇ ਆਪਾਂ ਕੱਲ੍ਹ ਲੈ ਕੇ ਆਏ ਕੱਪੜੇ, ਅੱਜ ਮੈਂ ਚਿਣਨ ਲੱਗਿਆ ਸੀ, ਮੈਂ ਸਭ ਤੋਂ ਪਹਿਲਾਂ ਦਿਖਾਈਏ। ਇਹ ਘਰੇ ਪਾਉਣ ਵਾਲੇ ਸੂਟ ਅੱਜ ਆਪਾਂ ਤੁਹਾਨੂੰ ਦਿਖਾਉਣੇ ਆਗੇ, ਤੇ ਦੂਸਰੇ ਸੂਟ ਨੇ ਜਿਹੜੇ ਕਢਾਈ ਵਾਲੇ ਉਹ ਬਾਅਦ ਦੇ ਵਿੱਚ ਦਿਖਾਵਾਂਗੇ। ਤੇ ਇੱਕ ਆਹ ਸੂਟ ਹੈ ਜੀ, ਦੇਖੋ ਕਲਰ ਤੇ ਡਿਜ਼ਾਈਨ ਬਹੁਤ ਸੋਹਣੇ ਸੋਹਣੇ ਲਿਆਂਦੇ ਨੇ। ਤੇ ਦੂਸਰਾ ਇਹਦੇ ਵਿੱਚ ਆ ਗਿਆ ਇਹ ਵਾਲਾ, ਤੀਸਰਾ ਆ ਗਿਆ ਵਾਈਟ, ਚੌਥਾ ਆ ਗਿਆ ਆਹ ਵਾਲਾ। ਆਹ ਦੇਖੋ ਜੀ ਅਗਲਾ ਸੂਟ, ਉਸ ਤੋਂ ਬਾਅਦ ਆਹ ਵਾਲਾ। ਇਹ ਹੈਗੇ ਨੇ ਆਪਣੇ ਘਰੇ ਪਾਉਣ ਵਾਲੇ ਸੂਟ ਜਿਹੜੇ ਹੁੰਦੇ ਨੇ ਬਿਨਾਂ ਚੁੰਨੀਆਂ ਤੋਂ ਗਰਮੀ ਦੇ ਵਿੱਚ। ਦੇਖੋ ਬਹੁਤ ਵਧੀਆ ਕੱਪੜਾ ਇਹਨਾਂ ਦਾ, ਮੁਲਾਇਮ, ਤੇ ਰੰਗ ਡਿਜ਼ਾਈਨ ਦੇਖੋ ਕਿੰਨੇ ਪਿਆਰੇ ਨੇਗੇ, ਬਹੁਤ ਸੋਹਣੇ ਸੋਹਣੇ ਨੇਗੇ। ਤੇ ਜੇ ਪਸੰਦ ਆਏ ਤਾਂ ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਵਾਈਟ ਆਪਣੇ ਕੋਲ ਦੋ ਨੇ ਇਹ, ਦੇਖੋ ਜੇ ਪਸੰਦ ਆਏ ਜ਼ਰੂਰ ਕਮੈਂਟ ਕਰਿਓ। ਤੇ ਘਰੇ ਪਾਉਣ ਵਾਲੇ ਸੂਟ ਨੇ, ਜਿਹੜੇ ਦੂਸਰੇ ਸੂਟ ਆਪਾਂ ਲੈ ਕੇ ਆਏਂਗੇ ਵਧੀਆ ਦੇ ਵਿੱਚ ਮਹਿੰਗੇ ਸੂਟ, ਉਹ ਆਪਾਂ ਤੁਹਾਨੂੰ ਦਿਖਾਵਾਂਗੇ ਕੱਲ੍ਹ ਨੂੰ, ਕਿਉਂਕਿ ਅੱਜ ਹਜੇ ਚਿਣਨ ਦਾ ਕੰਮ ਕਾਫੀ ਹੈਗਾ। ਤੈਹਾਂ ਲਾਈਆਂ ਨੇ, ਚਿਣੇ ਨੇ, ਰੇਟ ਫਿਕਸ ਕਰੇ ਨੇ। ਤੇ ਅੱਜ ਲਈ ਇਹੀ ਸੂਟ, ਤੇ ਕੱਲ੍ਹ ਤੋਂ ਨਵੇਂ ਫੇਰ ਸ਼ੁਰੂ ਕਰਾਂਗੇ। ਲਓ ਜੀ ਦੇਖੋ ਮੀਂਹ ਦੀ ਹੋ ਗਈ ਬਿਲਕੁਲ ਤਿਆਰੀ। ਦੇਖੋ ਸੋਡਾ ਉਹ ਮੋੜ ਹੈ ਫੀਡ ਜਿਹੜਾ ਲੈ, ਦੇਖੋ ਲੱਗ ਗਈਆਂ ਕਣੀਆਂ ਡਿੱਗਣ। ਲਓ ਜੀ ਆਪਾਂ ਹੁਣ ਬਾਹਰ ਆ ਗਈਆਂ ਕਣੀਆਂ, ਆ ਗਏ ਦੁਕਾਨ ਦੇ ਵਿੱਚ, ਤੇ ਹੁਣ ਦੁਕਾਨ 'ਚ ਹੀ ਲਾਵਾਂਗੇ ਹਾਜ਼ਰੀ। ਤੇ ਹੁਣ ਆਪਾਂ ਕਰਦੇ ਹਾਂ ਨਾਮ ਅਨਾਉਂਸ ਜਿਨ੍ਹਾਂ ਨੇ ਆਪਾਂ ਨੂੰ ਕਰਨੇ ਕਮੈਂਟ। ਸਭ ਤੋਂ ਪਹਿਲਾਂ ਰੁਪਿੰਦਰ ਢਿੱਲੋਂ, ਉਹਨਾਂ ਦਾ ਕਮੈਂਟ ਆਇਆ, ਹਰ ਰੋਜ਼ ਆਉਂਦਾ ਆਪਾਂ ਨੂੰ। ਧੰਨਵਾਦ ਬਾਈ ਬਹੁਤ ਬਹੁਤ ਤੁਹਾਡਾ, ਹਰ ਰੋਜ਼ ਕਮੈਂਟ ਕਰਦੇ ਹੋ। ਤੇ ਦੂਸਰਾ ਕਮੈਂਟ ਆਏਗਾ ਭੈਣ ਬਲਜੀਤ ਕੌਰ, ਇਹਨਾਂ ਦੇ ਤਿੰਨ ਚਾਰ ਕਮੈਂਟ ਆਏ ਨੇ ਆਪਾਂ ਨੂੰ।
ਤੇ ਹਰ ਰੋਜ਼ ਹੀ ਆਪਾਂ ਨੂੰ ਕਮੈਂਟ ਕਰਦੇ ਨੇ, ਬਹੁਤ ਬਹੁਤ ਧੰਨਵਾਦ ਭੈਣੇ। ਤੁਸੀਂ ਹਰ ਰੋਜ਼ ਬਲੌਗ ਦੇਖਦੇ ਹੋ ਤੇ ਕਮੈਂਟ ਵੀ ਕਰਦੇ ਹੋ, ਲਾਈਕ ਵੀ ਕਰਦੇ ਹੋ, ਵਧੀਆ ਲੱਗਦਾ। ਤੇ ਹੁਣ ਆਪਾਂ ਦੁਕਾਨ ਦੇ ਵਿੱਚ ਹੀ ਇੱਥੇ ਲਾਵਾਂਗੇ ਹਾਜ਼ਰੀ ਸ਼ਾਮ ਤੱਕ। ਬਾਹਰੇ ਪੈਂਦੇ ਨੇ ਕਣੀਆਂ, ਮੀਂਹ ਦੀ ਤਿਆਰੀ ਹੈ ਪੂਰੀ। ਤੇ ਅੱਜ ਆਪਾਂ ਲਗਾਇਆ ਗਿਆ ਜੀ ਆਪਣੀ ਦੁਕਾਨ ਦੇ ਵਿੱਚ ਆਹ ਨੋਟਿਸ ਲਿਖ ਕੇ, ਦੇਖੋ ਪੜੋ ਕੀ ਹੈ, ਆਪਾਂ ਲਿਖ ਕੇ ਲਾਇਆ ਉਧਾਰ ਬੰਦ ਹੈ, ਕਿਉਂਕਿ ਬਹੁਤ ਬਹੁਤ ਟਾਈਮ ਹੋ ਗਿਆ ਭੈਣਾਂ ਉਧਾਰ ਲੈ ਜਾਂਦੀਆਂ ਨੇ ਪਰ ਮੋੜਦੀਆਂ ਪੈਸੇ ਹੈ ਨਹੀਂ। ਤੇ ਮੈਂ ਕੱਪੜੇ ਲਿਆਉਣ ਕੰਨੀ ਦੇਖਦਾ ਰਹਿਣਾ, ਹੁਣ ਸਾਲ ਸਾਲ ਤੋਂ ਉੱਤੇ ਹੋ ਗਿਆ, ਕਾਫੀ ਕਾਫੀ ਪੈਸੇ ਨੇਗੇ ਹਜੇ ਤੱਕ ਆਈਆਂ ਨਹੀਂ ਗੀਆਂ। ਤੇ ਫੋਨ ਕਰਦੇ ਫੋਨ ਨਹੀਂ ਚੱਕਦੇ, ਤੇ ਤਾਂ ਕਰਕੇ ਹੁਣ ਅੱਜ ਲਿਖ ਕੇ ਲਾਇਆ ਤੇ ਆਪਾਂ ਉਧਾਰ ਦੇਣਾ ਕਰਤਾ ਬੰਦ ਬਿਲਕੁਲ। ਹੁਣ ਤੱਕ ਆਪਾਂ ਉਧਾਰ ਦਿੰਦੇ ਤੇ ਸਭ ਨੂੰ ਕੱਪੜਾ ਲੀੜਾ ਵੀ ਚਲੋ ਕੋਈ ਗੱਲ ਨਹੀਂ ਹੈ ਨਾ, ਹੁੰਦੀਆਂ ਨੇ ਪ੍ਰੋਬਲਮ, ਪਰ ਜਦੋਂ ਕੋਈ ਨਹੀਂ ਸਮਝਦਾ ਹੈਗਾ ਫਿਰ ਤਾਂ ਕਰਕੇ ਹੁਣ ਆਪਾਂ ਨੂੰ ਬੰਦ ਕਰਨਾ ਪਏਗਾ ਉਧਾਰ ਦਾ ਸਿਸਟਮ। ਦੇਖੋ ਜੀ ਆਪਣੇ ਕੱਪੜੇ,
ਮੈਂ ਨਾ ਉਹਦਾ ਬੈਠ ਛੱਡਣ ਗਿਆ ਸੀ।
ਤੇ ਤਾਂ ਕਰਕੇ ਮਜਬੂਰੀ ਦੇ ਵਿੱਚ ਹੁਣ ਆਪਾਂ ਨੂੰ ਆਹ ਲਿਖ ਕੇ ਲਾਉਣਾ ਪੈ ਗਿਆ। ਚਲੋ ਕੋਈ ਗੱਲ ਨਹੀਂ, ਹੁਣ ਆਪਾਂ ਉਧਾਰ ਨੂੰ ਆਪਾਂ ਨੂੰ ਅਗਲੇ ਕਹਿ ਦਿਆ ਕਰਨ ਜੋ ਵੀ ਆਇਆ ਕਰੂਗਾ ਵੀ ਭਾਈ ਉਧਾਰ ਅਸੀਂ ਦਿੰਦੇ ਨਹੀਂ ਹੈਗੇ, ਕਿਉਂਕਿ ਫਿਰ ਨਾ ਫੋਨ ਚੱਕਦੇ ਆ ਨਾ ਉਧਾਰ ਦਿੰਦੇ ਆ, ਬਹੁਤ ਬਹੁਤ ਟਾਈਮ ਲੰਘ ਜਾਂਦਾ। ਮੈਂ ਕੱਪੜੇ ਲਿਆਉਣ ਕੰਨੀਓ ਦੇਖਦਾ ਰਹਿਣਾ। ਇਹ ਪਏ ਕੱਪੜੇ ਕਿਹੜਾ ਖਰਾਬ ਹੁੰਦੇ, ਇਹਨਾਂ ਨੂੰ ਕਿਹੜਾ ਸਿਉਂਕ ਲੱਗਦੀ ਹੈ ਜਾਂ ਉੱਲੀ ਲੱਗਦੀ ਹੈ, ਜਦੋਂ ਵਿਕਣਗੇ ਉਦੋਂ ਸਹੀ, ਪਰ ਉਧਾਰ ਨਹੀਂ ਹੁਣ ਦੇਣਾ ਆਪਾਂ ਨੇ। ਲਓ ਜੀ, ਕਿਣਮਣ ਕਾਣੀ ਵੱਧ ਗਈ ਖਾਸੀ, ਤੇ ਹੁਣ ਆਪਾਂ ਨੇ ਬਾਹਰ ਤਾਂ ਜਾਣਾ ਨਹੀਂ ਹੈਗਾ, ਘਰੇ ਹੀ ਆ ਤੇ ਬਿਲਕੁਲ ਸ਼ਾਮ ਵੀ ਹੋ ਚੱਲੀ ਹੈਗੀ। ਤੇ ਹੁਣ ਆਪਾਂ ਕਰ ਦਿਆਂਗੇ ਬਲੌਗ ਦਾ ਅੱਜ ਦਾ ਇੱਥੇ ਐਂਡ, ਤੇ ਕੱਲ੍ਹ ਨੂੰ ਮਿਲਾਂਗੇ ਆਪਾਂ ਨਵੇਂ ਬਲੌਗ ਦੇ ਵਿੱਚ। ਜੇ ਤੁਹਾਨੂੰ ਪਸੰਦ ਆਇਆ ਬਲੌਗ ਤਾਂ ਕਮੈਂਟ ਜ਼ਰੂਰ ਕਰਿਓ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਤੇ ਇੱਕ ਆਪਣੇ ਬਲੌਗ ਦੇ ਨਾ ਵਿਊ ਬਹੁਤ ਘੱਟ ਆਉਂਦੇ ਨੇ, ਤੇ ਮੈਨੂੰ ਬਹੁਤ ਟਾਈਮ ਹੋ ਗਿਆ ਬਲੌਗ ਪਾਉਂਦੇ ਨੂੰ, ਕਮ ਸੇ ਕਮ ਹੁਣ ਨੂੰ ਦੋ ਦੋ ਤਿੰਨ ਤਿੰਨ ਸੌ ਬਲੌਗ ਦਾ ਵਿਊ ਚਾਹੀਦਾ ਸੀ, ਤਿੰਨ ਚਾਰ ਸੌ, ਤੇ ਸਿਰਫ ਪੰਜਾਹ ਸੱਠ ਸੱਤਰ ਅੱਸੀ ਨੱਬੇ ਇੰਨੇ ਕੁ ਵਿਊ ਆਉਂਦੇ ਨੇ। ਤੇ ਚਲੋ ਕੋਸ਼ਿਸ਼ ਕਰੀਦੀ ਆ ਨਾ ਵਧੀਆ ਬਲੌਗ ਬਣਾਈਏ, ਪਰ ਵਿਊ ਬਹੁਤ ਘੱਟ ਨੇ। ਕੋਸ਼ਿਸ਼ ਤੁਸੀਂ ਵੀ ਕਰੋ ਥੋੜ੍ਹੀ ਜਿਹੀ ਅੱਗੇ ਸ਼ੇਅਰ ਕਰਨ ਦੀ ਹੈ ਨਾ, ਤੇ ਅੱਗੇ ਸ਼ੇਅਰ ਕਰੋਗੇ ਤਾਂ ਆਪਣੇ ਵਿਊ ਵੱਧ ਜਾਣਗੇ। ਤੇ ਬਾਕੀ ਚਲੋ ਕੋਈ ਗੱਲ ਨਹੀਂ, ਰੱਬ ਦੀ ਮਰਜ਼ੀ, ਆਪਾਂ ਪਰ ਹਿੰਮਤ ਨਹੀਂ ਹਾਰਨੀ, ਆਪਣਾ ਇੱਦਾਂ ਹੀ ਚੱਲੀ ਜਾਣੇ ਕੰਮ। ਤੇ ਜੇ ਆਪਾਂ ਹਿੰਮਤ ਕਰਾਂਗੇ ਤਾਂ ਵਾਹਿਗੁਰੂ ਇੱਕ ਦਿਨ ਜ਼ਰੂਰ ਸੁਣੂਗਾ ਆਪਣੀ, ਤੇ ਆਪਾਂ ਹਾਰ ਮੰਨ ਕੇ ਬਹਿਣਾ ਨਹੀਂ ਹੈਗਾ। ਤੇ ਬਾਕੀ ਚਲੋ ਮਿਲਦੇ ਹਾਂ ਸਵੇਰੇ ਨਵੇਂ ਬਲੌਗ ਦੇ ਵਿੱਚ, ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਤੇ ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।